ਕੀ ਕਾਰਨ ਕੀ ਅੱਜ ਤੁਸੀਂ ਇਕੱਠੇ ਹੋਏ ਇੱਥੇ ਸਾਰੇ?
ਕਾਰਨ ਇਕੱਠੇ ਹੋਏ ਵੀ ਇੱਥੇ ਪਾਣੀ ਬੜਾ ਹੁੰਦਾ ਹੈਗਾ ਤੇ ਸੈਰ ਕਰਨ ਆਈ ਦੀ ਆ। ਇਹ ਤਾਂ 2-3 ਮਹੀਨੇ ਜਦੋਂ ਤੋਂ ਬਰਸਾਤ ਸ਼ੁਰੂ ਹੋਈ ਹੈ, ਉਦੋਂ ਤੋਂ ਇੱਦਾਂ ਹੀ ਪ੍ਰੋਗਰਾਮ ਚੱਲਦਾ। ਪਾਣੀ ਦੀ ਨਿਕਾਸੀ ਹੈ ਨਹੀਂ ਕੋਈ, ਕੋਈ ਸਫਾਈ ਹੈ ਨਹੀਂ ਗੀ, ਘਾਹ ਬੜਾ ਚੜ੍ਹਿਆ ਹੈਗਾ।
ਠੀਕ ਹੈ।
ਮੱਛਰ ਹੁੰਦਾ ਹੈਗਾ, ਹੋਰ ਕੀਟ ਪਤੰਗੇ ਹੁੰਦੇ ਹੈਗੇ ਆ।
ਕੀ ਨਾਮ ਕੀ ਪਾਰਕ ਦਾ, ਕੀ ਨਾਮ ਹੈ?
ਡਾਕਟਰ ਅੰਬੇਡਕਰ ਪਾਰਕ, ਬੂਟਾ ਮੰਡੀ।
ਬੂਟਾ ਮੰਡੀ। ਕੋਈ ਆਇਆ ਨਹੀਂ, ਦੇਖਣ ਨਹੀਂ ਆਇਆ ਦਾ ਕੋਈ ਕੌਂਸਲਰ ਜਾਂ ਕੁਛ?
ਜੇ ਆਏ ਹੋਣਗੇ ਤਾਂ ਮਗਰੋਂ ਭਾਵੇਂ ਆਉਂਦੇ ਹੋਣਗੇ, ਪਰ ਕੋਈ ਐਕਸ਼ਨ ਤਾਂ ਹੋਇਆ ਨਹੀਂ ਜੀ, ਕੋਈ ਆਉਂਦਾ ਵੀ ਹੋਵੇ।
ਕਿੰਨੇ ਕੁ ਚਿਰ ਹੋ ਗਿਆ?
ਕਾਫੀ ਦੇਰ ਹੋ ਗਈ ਆ, ਜਦੋਂ ਦੀਆਂ ਬਰਸਾਤਾਂ ਸ਼ੁਰੂ ਹੋਈਆਂ।
ਤੁਸੀਂ ਕਿਸੇ ਨੂੰ, ਕਾਰਪੋਰੇਸ਼ਨ ਦੇ ਅਧਿਕਾਰੀ ਨੂੰ ਕੰਪਲੇਂਟ ਦਿੱਤੀ ਜਾਂ ਕਿਸੇ ਕੌਂਸਲਰ ਨੂੰ?
ਅਸੀਂ ਤਾਂ ਕੋਈ ਨਹੀਂ, ਕਿਉਂਕਿ ਮੀਡੀਆ ਵਾਲੇ ਤੁਸੀਂ ਹੁਣ ਪਹਿਲੀ ਵਾਰੀ ਆਏ ਹੋ।
ਬਹੁਤ ਵਾਰੀ।
ਤੇ ਹੁਣ ਤੁਸੀਂ ਚਾਹੁੰਦੇ ਕੀ ਹੋ?
ਚਾਹੁੰਦੇ ਇਹ ਵੀ
ਚਾਹੁੰਦੇ ਵੀ ਇਹਦੇ ਵਿੱਚ ਪਾਈਪ ਪਾ ਕੇ ਤੇ ਪਾਣੀ ਦੀ ਨਿਕਾਸੀ ਗੰਦੇ ਨਾਲੇ 'ਚ ਕੀਤੀ ਜਾਵੇ।
ਵੀ ਇਹਦਾ ਪਾਣੀ ਦੀ ਨਿਕਾਸੀ ਹੋ ਜਾਏ, ਲੋਕਾਂ ਨੂੰ ਸੁਵਿਧਾ ਹੋਵੇ।
ਤੁਹਾਨੂੰ ਨਹੀਂ ਲੱਗਦਾ ਵੀ ਇੱਥੇ ਪਾਰਕ ਬਣਾਈ ਹੁੰਦੀ ਕਾਰਪੋਰੇਸ਼ਨ ਵੱਲੋਂ ਬੱਚਿਆਂ ਦੇ ਖੇਡਣ ਵਾਸਤੇ, ਬੱਚੇ ਇਸ ਤਰ੍ਹਾਂ ਕਿੱਦਾਂ ਆਣਗੇ ਜੋ ਹਾਲਾਤ ਹੋਏ ਵੇ ਆ?
ਨਹੀਂ ਆਉਂਦੇ ਬੱਚੇ।
ਕੀ ਨਾਮ ਆਪਣਾ?
ਭਜਨ ਲਾਲ ਚੋਪੜਾ।
ਕੀ ਕਾਰਨ ਆ ਜੀ ਤੁਸੀਂ ਇੱਥੇ ਇਕੱਠੇ ਹੋਏ ਹੋ?
ਕਾਰਨ ਇਹ ਹੈ ਵੀ ਸਾਡੇ ਬਾਬਾ ਸਾਹਿਬ ਦੇ ਨਾਂ ਤੇ ਬਣੀ ਹੋਈ ਬਾਬਾ ਸਾਹਿਬ ਅੰਬੇਡਕਰ ਪਾਰਕ ਬੂਟਾ ਮੰਡੀ ਦੇ ਵਿੱਚ, ਤੇ ਅੱਜ ਤੁਸੀਂ ਦੇਖ ਲਓ ਵੀ ਇੱਥੇ ਜਿੱਦਾਂ ਸਤਲੁਜ ਦਰਿਆ ਦੇ ਵਿੱਚ ਪਾਣੀ ਆ, ਉਸੇ ਤਰੀਕੇ ਨਾਲ ਇਸ ਪਾਰਕ ਦੇ ਵਿੱਚ ਪਾਣੀ ਆ। ਡੱਡੂ ਤੁਰੇ ਫਿਰਦੇ ਆ, ਸੱਪ ਤੁਰੇ ਫਿਰਦੇ ਆ। ਘਾਹ ਦੇਖ ਲਓ ਤੁਸੀਂ, ਬੰਦਿਆਂ ਨਾਲੋਂ ਵੀ ਵੱਡਾ ਵੱਡਾ ਵਿੱਚ ਪਾਰਕ ਦੇ ਘਾਹ ਹੋਏ ਆ। ਤੇ ਕਿੱਡੀ ਕੁ ਸਾਡੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪਾਰਕ ਦੀ ਬੇਅਦਬੀ ਹੁੰਦੀ ਪਈ ਆ, ਕਿਉਂਕਿ ਸਾਡੇ ਰਹਿਬਰਾਂ ਦੇ ਨਾਂ ਤੇ ਪਾਰਕ ਬਣੀ ਆ। ਮੇਰਾ ਖਿਆਲ ਮੈਂ 1 ਘੰਟਾ ਹੋ ਗਿਆ ਪਾਰਕ 'ਚ ਆਏ ਨੂੰ, ਮੇਅਰ ਨੂੰ ਮੈਂ 10-12 ਫੋਨ ਲਾ ਚੁੱਕਾ, ਅੱਗੇ ਉਹ ਫੋਨ ਨਹੀਂ ਚੱਕਦਾ ਪਿਆ। ਇਹ ਜਿਹੜੀ ਸਰਕਾਰ ਵੱਡੀਆਂ ਵੱਡੀਆਂ ਮਾਰਕਾਂ ਮਾਰਦੀ, ਅਸੀਂ ਆਹ ਕਰਤਾ, ਉਹ ਕਰਤਾ, ਮੇਰਾ ਖਿਆਲ ਇਸ ਪਾਰਕ ਦੇ ਉੱਤੇ 1 ਕਰੋੜ ਤੋਂ ਵੱਧ ਦੇ ਪੈਸੇ ਲਾਏ ਆ ਉਹਨਾਂ ਨੇ। ਆ ਕਿਤੇ ਦਿਖਦਾ ਲੱਗਿਆ? ਨਾ ਕੋਈ ਪਾਣੀ ਦਾ ਨਿਕਾਸ, ਨਾ ਕੋਈ ਸਫਾਈ, ਨਾ ਕੋਈ ਲੈਣਾ ਦੇਣਾ, ਕੁਛ ਵੀ ਨਹੀਂ। ਕੋਈ ਵੀ ਲਾਈਟ ਨਹੀਂ ਜਗਦੀ ਪਾਰਕ ਦੇ ਵਿੱਚ, ਕੁਛ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਹੈ ਨਹੀਂ। ਉਹ ਪੁਰਾਣੀ ਮਾੜੀ ਲਿਪਾ ਚੋਪਾ ਕਰਕੇ ਕੰਮ ਸਾਰ ਦਿੱਤਾ। ਮੈਂ ਇਹਦੀ ਪੁਰਜ਼ੋਰ ਨਿੰਦਿਆ ਕਰਦਾ, ਕਿਉਂਕਿ ਸਾਡੇ ਰਹਿਬਰਾਂ ਦੇ ਨਾਂ ਤੇ ਇਹ ਪਾਰਕ ਬਣੀ ਹੈ। ਇਹਦੇ ਵੱਲ ਕਿਸੇ ਦਾ ਵੀ ਕੋਈ ਧਿਆਨ ਨਹੀਂ, ਨਾ ਤਾਂ ਇਹਦੇ ਵਿੱਚ ਪੱਕਾ ਕੋਈ ਸਫਾਈ ਕਰਮਚਾਰੀ ਹੈ, ਨਾ ਕੋਈ ਇਹਦੇ ਵਿੱਚ ਮਾਲੀ ਆ, ਕੋਈ ਵੀ ਕਿਸੇ ਤਰ੍ਹਾਂ ਦਾ ਪੱਕਾ ਨਹੀਂ। ਸਾਡੇ ਪ੍ਰਧਾਨ ਜੀ ਖੜ੍ਹੇ ਆ, ਹੀਰਾ ਲਾਲ ਜੀ, ਇਹ ਮੇਰਾ ਖਿਆਲ ਆ ਜਦੋਂ ਦੀ ਪਾਰਕ ਬਣੀ ਆ, ਇਹਨਾਂ ਨੇ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਗੱਲ ਤੋਂ ਇਹ ਪਾਰਕ ਦੀ ਸਫਾਈ ਵੀ ਖੁਦ ਕਰਦੇ ਆ। ਪਾਣੀ ਦੇ ਵਿੱਚ ਪਹਿਲਾਂ ਜਦੋਂ ਗਰਮੀਆਂ ਸੀਗੀਆਂ, ਪਾਣੀ ਵੀ ਖੁਦ ਲਾਉਂਦੇ ਰਹੇ ਆ। ਅਸੀਂ ਲੋਕ ਖੁਦ ਹੀ ਪਾਰਕ ਦਾ ਸਾਰਾ ਕੁਝ ਕਰਾਉਂਦੇ ਰਹੇ ਆ, ਪਰ ਇਹਨਾਂ ਨੇ ਆਹ ਚਾਰ ਇੱਟਾਂ ਉੱਟਾਂ ਜਿਹੀਆਂ ਲਾ ਕੇ ਮਾਰ ਕੇ ਮਾਰੀ ਜਾਂਦੇ ਵੀ ਅਸੀਂ ਪਾਰਕ ਐਂ ਕਰਤੀ, ਪਾਰਕ ਓਂ ਕਰਤੀ। ਪਰ ਹੁਣ ਕੋਈ ਆ ਕੇ ਦੇਖੇ ਤਾਂ ਸਹੀ ਵੀ ਪਾਰਕ ਦਾ ਬਣਿਆ ਕੀ ਆ। ਸਰਕਾਰ ਹਰ ਗੱਲ ਤੇ ਫੇਲ ਆ। ਮੈਂ ਇਹ ਕਹਿਣਾ ਵੀ ਇੱਕ ਵਾਰੀ ਜਿੰਨਾ ਵੀ ਪਾਰਕ ਦੇ ਵਿੱਚ ਹੋਇਆ, ਸਾਰਾ ਘਪਲਾ ਹੋਇਆ। ਜੋ ਵੀ ਚੀਜ਼ਾਂ ਲੱਗੀਆਂ, ਦੇਖ ਲਓ ਤੁਸੀਂ ਕੀ ਹਾਲਤ ਆ।
ਮਹਿੰਦਰਪਾਲ ਜੀ।
ਕੀ ਕਾਰਨ ਕੀ ਅੱਜ ਤੁਸੀਂ ਇਕੱਠੇ ਹੋਏ ਇੱਥੇ?
ਅਸੀਂ ਇੱਥੇ ਇਕੱਠੇ ਹੋਏ, ਪਾਰਕ 'ਚ ਪਾਣੀ ਦੀ ਬਹੁਤ ਜ਼ਿਆਦਾ ਖੜ੍ਹਾ ਹੈ, ਇਹਦੀ ਪਾਣੀ ਦੀ ਨਿਕਾਸੀ ਕੋਈ ਨਹੀਂ ਹੈਗੀ। ਹਾਂਜੀ, ਜੀ, ਤਕਰੀਬਨ ਲਗਭਗ 2.5 ਸਾਲ ਹੋ ਗਏ ਇਸ ਪਾਰਕ ਨੂੰ ਬਣਦੇ ਨੂੰ ਜੀ।
ਠੀਕ ਹੈ।
ਇੱਕ ਦਿਨ ਕੰਮ ਕਰਦੇ ਆ, 15 ਦਿਨ ਕੰਮ ਆਉਂਦੇ ਨੇਗੇ, ਇੱਕ ਮਜ਼ਦੂਰ ਭੇਜ ਕੇ ਕੰਮ ਸ਼ੁਰੂ ਕਰਾਉਂਦੇ ਆ। ਹਾਂਜੀ, ਸਾਰਾ ਕੰਮ ਠੱਪ ਪਿਆ ਆ। ਹੁਣ ਲਗਭਗ 2 ਕੁ ਮਹੀਨੇ ਤੋਂ ਜ਼ਿਆਦਾ ਹੀ ਟਾਈਮ ਹੋ ਗਿਆ, ਠੇਕੇਦਾਰ ਇੱਥੇ ਵੜਿਆ ਨਹੀਂ ਹੈਗਾ। ਹਾਂਜੀ, ਜਿਹਦੇ ਕਰਕੇ ਸਾਰਾ ਕੰਮ ਰੁਕਿਆ ਪਿਆ ਹੈ। ਜੇ ਉਹਨਾਂ ਨੂੰ ਅਸੀਂ ਬਾਰ-ਬਾਰ ਫੋਨ ਕਰਕੇ ਕਹਿੰਦੇ ਆ, ਕਰ ਦੇਵਾਂਗੇ, ਕਰ ਦੇਵਾਂਗੇ, ਲਾਰੇ ਲੱਪੇ ਲਾਈ ਜਾਂਦੇ ਹੈਗੇ।
ਫੋਨ ਕਿਹਨੂੰ ਕੀਤਾ ਤੁਸੀਂ?
ਠੇਕੇਦਾਰ ਨੂੰ ਜੀ।
ਠੇਕੇਦਾਰ ਦਾ ਨਾਮ ਪਤਾ ਹੈ ਕੁਛ?
ਨਾਮ ਮੈਨੂੰ ਨਹੀਂ ਯਾਦ।
ਰਵੀ, ਰਵੀ।
ਰਵੀ।
ਤੁਸੀਂ ਕਾਰਪੋਰੇਸ਼ਨ 'ਚ ਕੋਈ ਕੰਪਲੇਂਟ ਕੀਤੀ ਇਹਦੀ?
ਹਾਂ, ਰਿਟਨ ਵਰਕ ਕੰਪਲੀਟ ਕੀਤੀ ਅਸੀਂ।
ਮੈਂ ਕੀਤੀ, ਬਹੁਤ ਵਾਰੀ।
ਠੀਕ ਹੈ।
ਕਈ ਵਾਰੀ ਕੀਤੀ ਹੈਗੀ, ਰਿਟਨ ਕੰਪਲੀਟ ਕੀਤੀ ਹੈਗੀ ਹੈ।
ਠੀਕ ਹੈ।
ਔਰ ਸਾਡੇ ਜਿਹੜੇ ਕਾਉਂਸਲਰ ਆ, ਉਹਨਾਂ ਨੇ ਵੀ ਕੀਤੀ ਇੱਥੋਂ ਦੇ, ਪਰ ਇਹ ਸਾਡੀ ਸੁਣਵਾਈ ਕੋਈ ਨਹੀਂ ਹੈਗੀ।
ਤੁਸੀਂ ਕੌਂਸਲਰ ਸਾਹਿਬ ਨੂੰ ਮੌਕਾ ਦਿਖਾਇਆ ਪਾਰਕ ਦਾ?
ਬਿਲਕੁਲ, ਪਾਰਕ 'ਚ ਆਇਆ, ਕਈ ਵਾਰੀ ਆਇਆ ਕਾਉਂਸਲਰ ਇੱਥੇ।
ਕੀ ਕਿਹਾ ਕੀ ਉਹਨਾਂ ਨੇ?
ਉਹਨਾਂ ਨੂੰ ਬਸ ਇਹ ਕਰਵਾ ਰਿਹਾ ਜੀ ਕੰਮ।
ਕੀ ਨਾਮ ਕੀ ਕੌਂਸਲਰ ਦਾ?
ਗੋਗਾ ਜੀ।
ਠੀਕ ਹੈ।
ਹਾਂਜੀ।
ਹੁਣ ਤੁਸੀਂ ਚਾਹੁੰਦੇ ਕੀ ਹੋ?
ਅਸੀਂ ਇਹੀ ਚਾਹੁੰਦੇ ਹਾਂ ਕਿ ਪਾਰਕ ਦੀ ਸਾਡੇ ਰਹਿਬਰਾਂ ਦੀ ਪਾਰਕ ਉਹਨਾਂ ਦੇ ਨਾਂ ਤੇ ਬਣੀ ਆ, ਉਹਨਾਂ ਦੀ ਬੇਇੱਜ਼ਤੀ ਹੈ ਜਿਹੜੀ ਉਹ ਨਹੀਂ ਹੋਣੀ ਚਾਹੀਦੀ ਹੈਗੀ। ਇਹਨੂੰ ਬਿਲਕੁਲ ਸਹੀ ਤਰੀਕੇ ਨਾਲ ਮੇਨਟੇਨ ਕੀਤਾ ਜਾਵੇ।
ਪਾਣੀ ਦੀ ਨਿਕਾਸੀ ਹੋਣੀ
ਪਾਣੀ ਦੀ ਨਿਕਾਸੀ ਹੋਣੀ ਚਾਹੀਦੀ ਹੈਗੀ ਆ।